ਕਿਸਾਨ ਭਰਾਵੋ, ਅੱਜ ਵਾਲੀ ਵੀਡੀਓ ਕਣਕ ਤੇ ਝੋਨੇ ਦੇ ਵਿਚਾਲੇ ਜਿਹੜੀ ਫਸਲ ਤੁਸੀਂ ਮੂੰਗੀ ਦੀ ਲਾਉਣੀ ਸ਼ੁਰੂ ਕੀਤੀ ਹੈ, ਭਾਵੇਂ ਮੂੰਗੀ ਦੀ ਫਸਲ ਆ ਜਿਹੜੀ ਉਹਦਾ ਵੀ ਇਹ ਢੁਕਵਾਂ ਟਾਈਮ ਨਹੀਂ ਹੁੰਦਾ ਹੈਗਾ ਜਿਹੜਾ ਆਪਾਂ ਅਪ੍ਰੈਲ ਦੇ ਆਖਰੀ ਹਫਤੇ ਜਾਂ ਮਈ ਦੇ ਪਹਿਲੇ ਹਫਤੇ ਲਾਉਣੇ, ਇਹ ਵੀ ਸੱਟਾ ਕ੍ਰੌਪ ਹੁੰਦੀ ਹੈ। ਆਪਾਂ ਕਈ ਵਾਰ ਸੋਚਦੇ ਹੈਗੇ ਆ ਜਾਂ ਤਾਂ ਮੂੰਗੀ ਵਿੱਚ ਵਾਹ ਦਾਂਗੇ, ਹਰੀ ਖਾਦ ਬਣ ਜੂਗੀ, ਤੇ ਜਾਂ ਫਿਰ ਆਪਾਂ ਇਹਦੀਆਂ ਫਲੀਆਂ ਤੋੜ ਲਾਂਗੇ, ਜਾਂ ਫਿਰ ਆਪਾਂ ਮੂੰਗੀ ਲੈ ਲਾਂਗੇ ਤੇ ਅਗਲੀ ਫਸਲ ਤਾਂ ਆਪਾਂ ਝੋਨੇ ਦੀ ਲੇਟ ਹੀ ਲਾਉਣੀ ਹੈਗੀ ਹੈ। ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੁੰਦੀਆਂ ਹੈਗੀਆਂ ਕਿ ਕੋਈ ਵੀ ਮੂੰਗੀ ਹੈ ਜਿਹੜੀ ਉਹ 60 ਦਿਨਾਂ 'ਚ ਤਿਆਰ ਨਹੀਂ ਹੁੰਦੀ ਜੀ, ਆਹ ਮੂੰਗੀ ਹੈ ਜੀ 60 ਦਿਨਾਂ 'ਚ ਤਿਆਰ ਹੁੰਦੀ ਹੈ। ਅੱਜ ਇਹ ਜਿਹੜੀ ਚੀਜ਼ ਇਹ ਡਾਊਟਫੁਲ ਚੀਜ਼ ਹੈਗੀ ਤੁਹਾਡੀ ਕਲੀਅਰ ਕਰ ਦਿੰਦੇ ਹੈਗੇ, ਠੀਕ ਹੈ। ਮੂੰਗੀ ਸੁੱਕੇ 'ਚ ਬੀਜੋ ਤਾਂ ਵੀ ਕੋਈ ਸਮੱਸਿਆ ਨਹੀਂ, ਗਿੱਲੇ ਬੱਤਰ 'ਚ ਬੀਜੋ ਤਾਂ ਵੀ ਕੋਈ ਸਮੱਸਿਆ ਨਹੀਂ, ਖੁੱਲ੍ਹੇ ਪਾੜੇ ਦੀ ਬੀਜੋ, ਵੱਟਾਂ 'ਤੇ ਬੀਜੋ, ਬੈੱਡਾਂ 'ਤੇ ਬੀਜੋ, ਪਲੇਨ 'ਚ ਬੀਜੋ, ਕੋਈ ਸਮੱਸਿਆ ਨਹੀਂ, ਗਿੱਲੇ ਬੱਤਰ 'ਚ ਬੀਜੋ, ਸੁਪਰ ਸੀਡਰ ਨਾਲ ਬੀਜੋ, ਹੈਪੀ ਸੀਡਰ ਨਾਲ ਬੀਜੋ, ਕੋਈ ਸਮੱਸਿਆ ਹੀ ਨਹੀਂ ਹੈਗੀ। ਮੂੰਗੀ ਦਾ ਬਹੁਤ ਵੱਡਾ ਟਾਈਮ ਹੈਗਾ। ਤੁਸੀਂ 1 ਮਾਰਚ ਤੋਂ ਲੈ ਕੇ ਮੂੰਗੀ ਨੂੰ ਸਾਰਾ ਮਾਰਚ, ਸਾਰੀ ਅਪ੍ਰੈਲ, ਸਾਰੀ ਮਈ, ਸਾਰੀ ਜੂਨ, ਅੱਧ ਜੁਲਾਈ ਤੱਕ ਵੀ ਬਿਜਾਈ ਕਰ ਸਕਦੇ ਹੋ, ਠੀਕ ਹੈ। ਪਰ ਇਹਨੇ ਟਾਈਮ ਵੱਖੋ ਵੱਖਰਾ ਲੈਣਾ। ਦੇਖੋ, ਇੱਕ ਚੀਜ਼ ਨੂੰ ਤੁਸੀਂ ਸਮਝੋ, ਮੂੰਗੀ ਦੀ ਫਸਲ ਆ ਜਿਹੜੀ, ਜੇ ਆਪਾਂ ਡੇ ਡਿਗਰੀ ਦੇ ਹਿਸਾਬ ਨਾਲ ਸਮਝ ਗਏ, ਠੀਕ ਹੈ, ਤਾਂ ਇਹ ਇੱਕ ਵੇਲ ਪਲਾਂਟ ਵਰਗਾ ਹੈਗਾ, ਭਾਵ ਕਿ ਇਹਨੇ ਸ਼ਿਫਟਾਂ ਦੇ ਵਿੱਚ ਫੁੱਲ ਲੈਣਾ ਹੈਗਾ। ਜੇਕਰ ਤੁਸੀਂ ਜ਼ਿਆਦਾ ਬੀ ਪਾ ਦਿੰਦੇ ਹੋ, ਜ਼ਿਆਦਾ ਸੇਵਾ ਕਰ ਦਿੰਦੇ ਹੋ, ਜ਼ਿਆਦਾ ਬਾਰਿਸ਼ਾਂ ਪੈ ਜਾਂਦੀਆਂ, ਤੁਸੀਂ ਨਦੀਨ ਕੰਟਰੋਲ ਕਰਨ ਲਈ ਕੋਈ ਹਰਬੀਸਾਈਡ ਸਪਰੇਅ ਵਰਤਦੇ ਹੈਗੇ ਹੋ, ਜਾਂ ਤੁਹਾਡੀ ਮੂੰਗੀ ਦੇ ਵਿੱਚ ਵਾਇਰਸ ਆ ਜਾਂਦਾ ਹੈਗਾ, ਜਾਂ ਤੁਹਾਡਾ ਆਖਰੀ ਪਾਣੀ ਵੀ ਵੱਧ ਮਾਤਰਾ 'ਚ ਤੇ ਲੇਟ ਲੱਗਦਾ, ਜਾਂ ਪਾਣੀਆਂ ਦੀ ਗਿਣਤੀ ਵੱਧ ਲੱਗਦੀ ਹੈਗੀ, ਜਾਂ ਤੁਹਾਡਾ ਖੇਤ ਸਿੱਲ੍ਹਾ ਰਹਿੰਦਾ ਹੈਗਾ, ਜਾਂ ਨਦੀਨ ਬਹੁਤ ਜ਼ਿਆਦਾ ਹੈ, ਇਹ ਸਾਰੀਆਂ ਸਮੱਸਿਆਵਾਂ ਦੇ ਆਸੇ-ਪਾਸੇ ਮੂੰਗੀ ਦੇ ਉਮਰ ਦੇ ਦਿਨ ਲੁਕੇ ਹੁੰਦੇ ਆ, ਠੀਕ ਹੈ। ਜੇ ਸਮੱਸਿਆਵਾਂ ਇਹ ਵੱਡੀਆਂ ਨੇ ਤਾਂ ਮੂੰਗੀ ਦੀ ਉਮਰ ਵੱਡੀ ਹੋ ਸਕਦੀ ਹੈ, ਨਹੀਂ ਘੱਟ ਹੋਊਗੀ। ਡੇ ਡਿਗਰੀ ਨੂੰ ਆਪਾਂ ਸਮਝ ਗਏ ਵੀ ਇੱਕ ਰਾਤ ਦਾ ਤਾਪਮਾਨ ਆ ਜਿਹੜਾ ਘੱਟੋ ਘੱਟ ਹੋ ਸਕਦਾ ਗਰਮੀਆਂ ਦੇ ਵਿੱਚ ਲਗਭਗ 22 24 ਡਿਗਰੀ, 25 ਡਿਗਰੀ ਤੱਕ ਜਾਂਦਾ। ਗਰਮੀਆਂ ਦੇ ਵਿੱਚ ਦਿਨ ਦਾ ਵੱਧੋ ਵੱਧ ਤਾਪਮਾਨ ਜਿਹੜਾ ਕਿ 40 ਡਿਗਰੀ, 42 ਡਿਗਰੀ, 45 ਡਿਗਰੀ ਤੱਕ, ਇਸ ਤੋਂ ਉੱਪਰ ਵੀ ਜਾ ਸਕਦਾ ਹੈਗਾ। ਜਦੋਂ ਆਪਾਂ ਦੋਨਾਂ ਨੂੰ ਜੋੜ ਕੇ 2 'ਤੇ ਡਿਵਾਈਡ ਕਰਦੇ ਹੈਗੇ, ਉਹ ਮੀਨ ਟੈਂਪਰੇਚਰ ਆਉਂਦਾ, ਉਹ ਡੇ ਡਿਗਰੀ ਦੇ ਲਗਭਗ ਬਰਾਬਰ ਹੁੰਦਾ। ਵੈਸੇ ਤਾਂ ਕੱਢਿਆ ਇੱਦਾਂ ਜਾਂਦਾ ਹੈਗਾ ਵੀ ਮਿਨੀਮਮ 'ਚ 7 ਜੋੜ ਦਿਓ ਅਤੇ ਮੈਕਸੀਮਮ ਦੇ ਵਿੱਚੋਂ 7 ਘਟਾ ਦਿਓ, ਅਤੇ ਉਹ ਜਿੰਨਾ ਬਚਿਆ ਉਹਦਾ ਅੱਧ ਕਰਕੇ ਮਿਨੀਮਮ 'ਚ ਜੋੜ ਦਿਓ ਅਤੇ ਉਹ ਜਿਹੜਾ ਹੈਗਾ ਡੇ ਡਿਗਰੀ ਆ ਜਾਊਗਾ। ਕਿਸੇ ਵੀ ਚੀਜ਼ ਨੂੰ ਉੱਗਰਨ ਦੇ ਲਈ ਡੇ ਡਿਗਰੀ ਚਾਹੀਦੀ ਹੈ। ਮੂੰਗੀ ਸਿਆਲਾਂ 'ਚ ਵੀ ਉੱਗਰ ਸਕਦੀ ਹੈ ਪਰ ਫਸਲ ਨਹੀਂ ਫੱਬਣੀ, ਠੀਕ ਹੈ, ਲੇਡਣ ਵੱਧ ਲੱਗ ਜੂਗੀ। ਕਣਕ ਗਰਮੀਆਂ 'ਚ ਵੀ ਉੱਗਰ ਸਕਦੀ ਹੈ ਪਰ ਫਸਲ ਨਹੀਂ ਫੱਬਣੀ, ਠੀਕ ਹੈ। ਜਿਹੜਾ ਸਹੀ ਸਮੇਂ 'ਤੇ ਫਸਲ ਲੱਗੂਗੀ, ਫਸਲ ਉਹ ਫੱਬਦੀ ਹੈਗੀ ਆ। ਹੁਣ ਆਪਾਂ ਡੇ ਡਿਗਰੀ ਦੇ ਹਿਸਾਬ ਨਾਲ ਸਮਝ ਗਏ ਵੀ ਕਿੰਨੇ ਡਿਗਰੀ ਡੇਜ਼ ਲੱਗਦੇ ਹੈਗੇ ਆ, ਕਿਉਂਕਿ ਇਹਦੇ ਵਿੱਚ ਚਾਂਦਨੀਆਂ ਰਾਤਾਂ ਵੀ ਆਉਣਗੀਆਂ, ਦਿਨ ਦਾ ਤਾਪਮਾਨ ਵਧੇ ਹੋਏ ਵਾਲੇ ਦਿਨ ਵੀ ਆਉਣਗੇ, ਰਾਤ ਵਾਲੇ ਤਾਪਮਾਨ ਵਧੇ ਹੋਏ ਵਾਲੇ ਦਿਨ ਵੀ ਆਉਣਗੇ। ਜੇ ਵਰਖਾ ਪੈ ਜਾਂਦੀ ਹੈ, ਹਵਾ ਚੱਲ ਜਾਂਦੀ ਹੈ, ਠੰਡੀ ਹਵਾ ਨਮੀ ਵਾਲੀ ਚੱਲ ਜਾਂਦੀ ਹੈਗੀ ਹੈ, ਤਾਂ ਫਿਰ ਦਿਨਾਂ ਦੇ ਤਾਪਮਾਨ ਵਿੱਚ ਕਟੌਤੀ ਆ ਜਾਂਦੀ ਹੈਗੀ ਹੈ, ਫਿਰ ਡੇ ਡਿਗਰੀ ਘੱਟ ਜਾਂਦਾ ਹੈਗਾ। ਇੱਕ ਫਸਲ ਨੂੰ ਉਗਰਨ ਤੋਂ ਲੈ ਕੇ ਵੱਢਣ ਤੱਕ, ਮੈਚੁਰ ਹੋਣ ਤੱਕ, ਠੀਕ ਹੈ, ਲਗਭਗ 1000 ਤੋਂ 1340 ਡਿਗਰੀ ਡੇਜ਼ ਚਾਹੀਦੇ ਆ। ਅਤੇ ਜੇ ਮੰਨ ਲਾ ਇੱਕ ਦਿਨ ਦੀ ਮੈਂ ਤੁਹਾਡੇ ਨਾਲ ਡੇ ਡਿਗਰੀ ਦੀ ਗੱਲ ਕਰਾਂ, ਤਾਂ ਜੇ ਮਿਨੀਮਮ ਤਾਪਮਾਨ 22 ਹੈਗਾ, ਵੱਧੋ ਵੱਧ ਤਾਪਮਾਨ 47 ਡਿਗਰੀ ਹੈ, ਠੀਕ ਹੈ, ਚੱਲ 45 ਲਾ ਲੈਂਦੇ ਆਪਾਂ, ਤਾਂ 45 ਅਤੇ 22 67, ਠੀਕ ਹੈ, 67 ਦਾ ਅੱਧ 33.5, 33.5 ਡਿਗਰੀ ਡੇਜ਼ ਇੱਕ ਆ ਗਿਆ ਇੱਕ ਦਿਨ ਰਾਤ ਦਾ, ਠੀਕ ਹੈ। ਐਸੇ ਤਰੀਕੇ ਨਾਲ ਉਸ ਨੇ ਲਗਭਗ 2 ਮਹੀਨੇ 60 ਦਿਨ ਅਤੇ 60 ਰਾਤਾਂ ਹੋਣਗੀਆਂ, ਜਿਹਦੇ ਵਿੱਚ 60 ਡਿਗਰੀ ਡੇਜ਼ ਨਾਪੇ ਜਾਣਗੇ। ਜਦੋਂ ਤੁਸੀਂ ਇਹਨੂੰ ਡਿਵਾਈਡ ਕਰੋਗੇ, ਜੇ ਮੰਨ ਲਓ ਵੀ ਕੋਈ ਸਟੈਂਡਰਡ ਵੈਰਾਈਟੀ ਹੈ ਜਿਹੜੀ ਕਿ ਅਗਰ ਉਹਦੇ ਵਿੱਚ ਸਾਰੀਆਂ ਸਮੱਸਿਆਵਾਂ ਨਹੀਂ ਆਉਂਦੀਆਂ ਹੈਗੀਆਂ, ਤਾਂ ਉਹ ਮੂੰਗੀ ਦੇ ਉੱਤੇ ਇਹ ਫਾਰਮੂਲਾ ਲਾਗੂ ਹੋਣ ਤੋਂ ਬਾਅਦ ਜੇ ਆਪਾਂ 7 ਦਿਨ ਉਗਰਨ ਦੇ ਵੀ ਲਾ ਦਈਏ, ਵੈਸੇ 4 ਦਿਨ ਹੀ ਹੁੰਦੇ ਆ ਗਰਮੀਆਂ ਦਿਨਾਂ ਦੇ ਵਿੱਚ, ਅਤੇ 7 ਦਿਨ ਆਪਾਂ ਮੈਚੁਰਿਟੀ ਟਾਈਮ ਵੀ ਲਾ ਦਈਏ, ਠੀਕ ਹੈ, ਤਾਂ 14 ਦਿਨ ਐਡ ਕਰੀਏ ਤਾਂ 1000 ਤੋਂ 1350 ਦੇ ਵਿੱਚ ਲਗਭਗ 55 ਤੋਂ 65 ਦਿਨ ਦਾ ਸਮਾਂ ਬਣਦਾ ਇਹ, ਠੀਕ ਹੈ। ਪਰ ਦਿਨ ਵੱਧ ਕਿਉਂ ਜਾਂਦੇ ਹੈਗੇ ਆ, ਉਹਦੇ ਬੜੇ ਕਾਰਨ ਹੈਗੇ ਆ। ਉਹਨਾਂ ਦੇ ਵਿੱਚ ਸਭ ਤੋਂ ਵੱਡਾ ਕਾਰਨ ਕੀ ਹੈਗਾ? ਪਹਿਲਾ ਪਾਣੀ ਲੇਟ ਹੋਣਾ, ਆਖਰੀ ਪਾਣੀ ਹੋਰ ਲੇਟ ਹੋਣਾ। ਮੂੰਗੀ ਨੂੰ ਜੇ ਆਪਾਂ 60 ਦਿਨਾਂ 'ਤੇ ਤਿਆਰ ਕਰਨਾ ਹੈਗਾ, ਗਰਮ ਰੁੱਤ ਦੀ ਮੂੰਗੀ ਲਾਈ ਹੋਈ ਹੈਗੀ ਆ, ਵੈਸੇ ਸਟੈਂਡਰਡ ਟਾਈਮ ਕੀ ਹੈ? 1 ਮਾਰਚ ਤੋਂ ਲੈ ਕੇ 10 ਅਪ੍ਰੈਲ ਤੱਕ ਹੀ ਆ, ਉਦੋਂ ਬਾਅਦ ਵਾਲਾ ਤਾਂ ਖਤਰੇ ਦੀ ਘੰਟੀ ਵਾਲਾ, ਠੀਕ ਹੈ। ਉਹਦੇ ਵਿੱਚ ਜੇ ਜ਼ਿਆਦਾ ਗਰਮੀ ਰਹੂਗੀ ਤਾਂ ਵੀ ਸਮੱਸਿਆ ਆਊਗੀ, ਜ਼ਿਆਦਾ ਰੁੱਖਤ ਰਹੂਗੀ ਇਸ 'ਤੇ ਥ੍ਰਿਪਸ ਦਾ ਹਮਲਾ ਹੋ ਜਾਂਦਾ ਹੈਗਾ। ਜੇ ਜ਼ਿਆਦਾ ਠੰਡਾ ਥੱਲਾ ਰਹਿ ਗਿਆ ਉਹਦੇ ਵਿੱਚ ਵਾਈਟ ਫਲਾਈ ਦਾ ਹਮਲਾ ਹੋ ਜਾਂਦਾ, ਵਾਇਰਸ ਬਣ ਜਾਂਦਾ ਹੈਗਾ, ਪੱਤੇ ਪੀਲੇ ਹੋ ਜਾਂਦੇ ਆ, ਮੁੜ ਜਾਂਦੇ ਹੈਗੇ ਆ, ਵਾਇਰਸ ਦੀ ਰਿਕਵਰੀ ਹੁੰਦੀ ਨਹੀਂ ਹੈਗੀ, ਫਿਰ ਉਹਨਾਂ ਪਲਾਂਟ ਨੂੰ ਬਹੁਤ ਜ਼ਿਆਦਾ ਲੇਟ ਫਲਾਵਰ ਆਉਂਦਾ ਹੈਗਾ। ਅਤੇ ਜੇ ਮੰਨ ਲਓ ਪਹਿਲਾ ਪਾਣੀ ਲੇਟ ਲੱਗਦਾ ਹੈਗਾ ਤਾਂ ਫਿਰ ਵੀ ਫਲੱਸ਼ ਲੇਟ ਆਉਂਦਾ ਹੈਗਾ, ਜਾਂ ਫਲਾਵਰ ਡਰੋਪ ਹੋ ਜਾਂਦਾ ਹੈਗਾ, ਜਾਂ ਕਈ ਕਿਸਮਾਂ ਨੂੰ ਗੁੱਛਿਆਂ ਦੇ ਬੰਚ ਦੇ ਰੂਪ ਵਿੱਚ ਫਲਾਵਰ ਨਹੀਂ ਆਉਂਦਾ ਹੈਗਾ, ਸ਼ਿਫਟਾਂ ਦੇ ਵਿੱਚ ਆਉਂਦਾ ਹੈਗਾ, ਤਾਂ ਉਹ ਫਿਰ ਉਹ ਵੀ ਸਮੱਸਿਆਵਾਂ ਬਣਦੀਆਂ ਹੈਗੀਆਂ। ਭਾਵ ਕਿ ਇਹ ਕੋਈ ਸਮੱਸਿਆ ਨਹੀਂ ਹੈਗੀ ਵੀ ਮੂੰਗੀ 55 58 ਦਿਨਾਂ 'ਚ ਤਿਆਰ ਨਹੀਂ ਹੋ ਸਕਦੀ, ਹੋ ਸਕਦੀ ਹੈ, ਸਾਰਾ ਕੁਛ ਆਈਡਲ ਚਾਹੀਦਾ, ਪਰ ਆਈਡਲ ਆਪਾਂ ਨਹੀਂ ਕਰ ਸਕਦੇ, ਕੁਦਰਤ ਕਰ ਸਕਦੀ ਹੈ। ਹੋ ਸਕਦਾ MP ਦੇ ਵਿੱਚ ਇੰਦੌਰ ਭੋਪਾਲ ਦੇ ਵਿਚਾਲੇ ਜਿਹੜਾ ਵੱਡਾ ਏਰੀਆ ਮੂੰਗੀ ਦਾ ਲੱਗਦਾ ਹੈਗਾ, ਉੱਥੇ ਬਹੁਤ ਸਾਰੀਆਂ ਕਿਸਮਾਂ 60 62 ਦਿਨਾਂ ਦੇ ਵਿੱਚ ਹੀ ਤਿਆਰ ਹੁੰਦੀਆਂ ਹੈਗੀਆਂ, ਠੀਕ ਹੈ। ਜੇ ਆਪਾਂ ਉਹਨੂੰ ਸਹੀ ਤਰੀਕੇ ਨਾਲ ਪ੍ਰੋਪਰ ਮੈਨੇਜਮੈਂਟ ਕਰਦੇ ਹੈਗੇ ਆ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਜੇ ਤੁਹਾਡੀ ਗਲਤੀ ਕਰਕੇ ਮੂੰਗੀ 80 ਦਿਨਾਂ 'ਤੇ ਜਾ ਰਹੀ ਹੈਗੀ ਆ ਤਾਂ ਉਹ ਦੇਖੋ ਕਿਹੜੀ ਆ, ਆਪਾਂ ਉਹ ਨਹੀਂ ਕਰਨੀ ਹੈਗੀ। ਉਹਦੇ ਵਿੱਚ ਪਹਿਲਾਂ ਕੀ ਹੈ? ਮੂੰਗੀ ਡੂੰਘੀ ਬੀਜਣਾ, ਇਹ ਬੜੀ ਵੱਡੀ ਪ੍ਰੋਬਲਮ ਆ। ਆਪਾਂ 1.5 ਇੰਚ ਤੋਂ ਵੱਧ ਡੂੰਘਾਈ ਨਹੀਂ ਕਰਨੀ ਜੇ ਗਿੱਲਾ ਬੱਤਰਾ, ਸੁੱਕਾ ਬੱਤਰਾ ਤਾਂ ਵੀ ਇੰਨੀ ਕਰਨੀ ਹੈਗੀ, ਠੀਕ ਹੈ। ਛਿੱਟਾ ਮਾਰਨ ਦਾ ਕੰਮ ਹੀ ਨਹੀਂ ਕਰਨਾ ਹੈਗਾ। ਬੀਜ ਦੀ ਮਾਤਰਾ ਤਵੇ ਵਾਲੀ ਮਸ਼ੀਨ ਦੇ ਨਾਲ ਸਿੰਗਲ ਰੋ ਔਨ ਬੈੱਡ ਬਿਜਾਈ ਹੋ ਰਹੀ ਹੈ ਤਾਂ 8-10 ਕਿੱਲੋ ਹੀ ਬੀਜ ਪਊਗਾ। ਸੁਪਰ ਸੀਡਰ ਨਾਲ 2 ਪੁਰ ਚਾਲੂ ਇੱਕ ਬੰਦ ਨਾਲ ਬਿਜਾਈ ਕਰਕੇ ਤੁਸੀਂ ਕਰੋਗੇ ਤਾਂ ਲਗਭਗ 12-14 ਕਿੱਲੋ ਹੀ ਬੀਜ ਪਏਗਾ। ਛਿੱਟੇ ਨਾਲ 15 ਕਿੱਲੋ ਬੀਜ ਪੈ ਸਕਦਾ ਹੈਗਾ, ਪਰ ਇਸ ਤੋਂ ਵੱਧ ਬੀਜ ਪਾਉਣਾ ਕੋਈ ਸਹੀ ਗੱਲ ਨਹੀਂ ਹੈਗੀ। ਬੈੱਡਾਂ ਦੇ ਉੱਤੇ ਬੀਜ ਘੱਟ ਪੈਂਦਾ, ਵੱਟਾਂ 'ਤੇ ਵੀ ਘੱਟ ਪੈਂਦਾ ਹੈਗਾ। ਸ਼ੋਰੇ ਵਾਲੀਆਂ ਜ਼ਮੀਨਾਂ ਵਿੱਚ ਇਹਦੀ ਬਿਜਾਈ ਨਾ ਕਰੋ। ਜੇ ਹਰੀ ਖਾਦ ਲਈ ਲਾਉਣੀ ਉਹ ਤਾਂ ਟੌਪਿਕ ਹੀ ਅਲੱਗ ਹੋਏਗਾ। ਪਰ ਜੇ ਤੁਸੀਂ ਤੁਹਾਡੇ ਖੇਤਾਂ ਦੇ ਵਿੱਚ ਨਮੀ ਦੀ ਮਾਤਰਾ ਜ਼ਿਆਦਾ ਰਹਿੰਦੀ ਆ, ਆਸੇ-ਪਾਸੇ ਨਹਿਰੀ ਏਰੀਆ ਹੈਗਾ, ਕੋਈ ਸੇਮ ਦਾ ਏਰੀਆ ਹੈਗਾ, ਜਾਂ ਆਸੇ-ਪਾਸੇ ਕੋਈ ਮੱਕੀਆਂ ਲੱਗੀਆਂ ਹੋਈਆਂ, ਜਾਂ ਹਵਾ ਦੇ ਵਿੱਚ ਨਮੀ ਦੀ ਮਾਤਰਾ ਮੀਂਹ ਪੈਣਾ ਕਰਕੇ ਕਿਸੇ ਵੀ ਕਾਰਨਾਂ ਕਰਕੇ ਰਹਿੰਦੀ ਹੈਗੀ ਆ, ਤਾਂ ਫਿਰ ਉੱਥੇ ਬੀਜ ਘੱਟ ਪਾਓ, ਕਿਉਂਕਿ ਉੱਥੇ ਜ਼ਿਆਦਾ ਬੂਟੇ ਗਰੋਥ ਕਰਨਗੇ। ਅਤੇ ਜੇ ਮੰਨ ਲਓ ਜ਼ਿਆਦਾ ਧੁੱਪ ਵਾਲੇ ਦਿਨ ਰਹਿੰਦੇ ਹੈਗੇ ਆ, ਲਕਸ ਡੇ ਲਕਸ ਜ਼ਿਆਦਾ ਰਹਿੰਦਾ ਹੈਗਾ, ਤਾਂ ਡਿਗਰੀ ਡੇ ਜ਼ਿਆਦਾ ਮਿਲੂਗਾ, ਫਸਲ ਜਲਦੀ ਤਿਆਰ ਹੋਊਗੀ। ਪਰ ਜਲਦੀ ਤਿਆਰ ਤਾਂ ਹੋਊਗੀ ਜੇ ਉਹ ਜਿੱਦੇ ਉੱਗਰੀ ਨੂੰ 15ਵਾਂ ਦਿਨ ਹੋ ਗਿਆ, ਉਸੇ ਦਿਨ ਹੀ ਤੁਸੀਂ ਉਸ ਦੀ ਸੁੰਡੀ, ਤੇਲਾ, ਚੇਪਾ, ਜੂੰ, ਵਾਇਰਸ ਵਾਲੇ ਵੈਕਟਰਾਂ ਨੂੰ ਕੰਟਰੋਲ ਕਰਕੇ ਰੱਖਣਾ, ਨਹੀਂ ਸਮੱਸਿਆ ਆਏਗੀ। ਜਿਹੜੀਆਂ ਕਿਸਮਾਂ ਸਹਿਣਸ਼ੀਲ ਨਹੀਂ ਹੈਗੀਆਂ ਉਹਨਾਂ ਨੂੰ ਤੁਸੀਂ ਨਾ ਲਾਇਆ ਕਰੋ। ਨਹਿਰੀ ਪਾਣੀ ਇੱਕੋ ਹੀ ਲੱਗ ਜੇ ਬਹੁਤ ਆ, ਉਹ ਸਿਰਫ ਬਿਜਾਈ ਸਮੇਂ, ਭਾਵ ਕਿ ਜਿਸ ਪਾਣੀ ਦੇ ਨਾਲ ਤੁਸੀਂ ਰੌਣੀ ਕਰਨੀ ਹੈ। ਜੇ ਤੁਹਾਡਾ ਉਹ ਪਾਣੀ ਬਾਅਦ ਦੇ ਵਿੱਚ ਆ ਕੇ ਪਹਿਲਾ ਪਾਣੀ ਲੱਗਦਾ ਜਾਂ ਉਸ ਤੋਂ ਬਾਅਦ ਲੱਗਦਾ, ਆਖਰੀ ਪਾਣੀ ਲੱਗਦਾ, ਤਾਂ ਫਿਰ ਇਹਦੀ ਗਰੋਥ ਜ਼ਿਆਦਾ ਹੋਈ ਜਾਏਗੀ, ਸਮੱਸਿਆ ਆਏਗੀ। ਅਤੇ ਕੋਸ਼ਿਸ਼ ਕਰੋ ਕਿ ਚਿੱਟੇ ਸ਼ੋਰੇ ਵਾਲਾ ਪਾਣੀ ਇਹਨੂੰ ਬਿਲਕੁਲ ਵੀ ਨਾ ਲੱਗੇ ਮੂੰਗੀ ਨੂੰ, ਕਿਉਂਕਿ ਮੂੰਗੀ ਦੇ ਪੱਤੇ ਮੱਚਣ ਦੀ ਫਿਰ ਸਮੱਸਿਆ ਆ ਜਾਂਦੀ ਹੁੰਦੀ ਹੈ। ਨਦੀਨ ਨਾਸ਼ਕ ਜੇ ਕਰਨ ਦੀ ਲੋੜ ਹੋਵੇ ਤਾਂ ਇਹਨੂੰ 15, 18, 20 ਦਿਨ 'ਤੇ ਹੀ ਕਰ ਲਿਆ ਜਾਵੇ, ਅਮੇਜਾ ਸੈਂਪਰਾ ਇਹ 'ਤੇ ਹੁੰਦਾ ਹੈਗਾ। ਪਰ ਮੇਰਾ ਇਹ ਮੰਨਣਾ ਹੈਗਾ ਵੀ ਗੁਡਾਈ ਕਰ ਲਓ, ਨਦੀਨ ਨਾਸ਼ਕ ਨਾ ਹੀ ਕਰੋ। ਨਦੀਨ ਨਾਸ਼ਕ ਨਾਲ ਪਹਿਲਾਂ ਫੁੱਲਾਂ ਦਾ ਫਲੱਸ਼ ਆ ਜਿਹੜਾ ਉਹ ਲੇਟ ਆਊਗਾ, ਆਪਾਂ ਨਹੀਂ ਕਰਨਾ। ਜੇ ਜ਼ਿਆਦਾ ਸੰਘਣੀ ਬੀਜੋਗੇ, ਕਈ ਵਾਰ ਮੰਨ ਲਓ ਤੁਸੀਂ ਬੀ ਮਾਰਕੀਟ 'ਚੋਂ ਲਿਆ ਹੈਗਾ, ਤੁਹਾਡੇ ਕੋਲ ਏਰੀਆ ਘੱਟ ਆ, ਬੀ ਵੱਧ ਲੈ ਲਿਆ, ਤਾਂ ਬੀ ਵੱਧ ਪਾਉਣ ਦੀ ਕੋਸ਼ਿਸ਼ ਕਰੋਗੇ ਤਾਂ ਮੂੰਗੀ ਸੰਘਣੀ ਹੋਊਗੀ, ਸੰਘਣੀ ਦੀ ਗਰੋਥ ਜ਼ਿਆਦਾ ਹੋਊਗੀ, ਉਹ ਆਪਾਂ ਨਹੀਂ ਕਰਨਾ। ਤਾਂਹੀਓ ਮੈਂ ਕਹਿੰਦਾ ਹੈਗਾ ਵੀ ਤਿੰਨ ਓੜੇ ਨੇ, ਇੱਕ ਬੰਦ ਦੋ ਚਾਲੂ, ਫਿਰ ਇੱਕ ਬੰਦ ਦੋ ਚਾਲੂ, ਇੱਕ ਬੰਦ ਦੋ ਚਾਲੂ, ਤਾਂ ਕਿ ਇੱਕ ਓੜੇ ਨੂੰ ਦੋਨੇ ਪਾਸਿਓਂ ਹਵਾ ਪੈਂਦੀ ਰਹੇ, ਫਿਰ ਉਹ ਵਧੀਆ ਤਰੀਕੇ ਨਾਲ ਉਹ। ਜੇ ਵਾਇਰਸ ਆ ਜਾਂਦਾ ਹੈਗਾ ਤੁਹਾਨੂੰ ਉਹ ਬੂਟੇ ਬਾਹਰ ਕੱਢਣੇ ਪੈਣਗੇ, ਇਹ ਸਮੱਸਿਆ ਤੁਹਾਨੂੰ ਹੱਲ ਹੋਣ ਵਾਲੀ ਨਹੀਂ ਹੈਗੀ। ਸੋ ਮੇਰਾ ਕਹਿਣ ਦਾ ਭਾਵ ਕਿ ਜਿਸ ਤਰੀਕੇ ਨਾਲ ਕਣਕ ਅਕਤੂਬਰ ਦੇ ਮਹੀਨੇ ਵਿੱਚ 5 ਦਿਨਾਂ 'ਚ ਉੱਗਰ ਆਉਂਦੀ ਹੈ, ਨਵੰਬਰ ਦੇ ਮਹੀਨੇ 'ਚ 8 ਦਿਨ ਲੈਂਦੀ ਹੈਗੀ ਹੈ, 15 ਨਵੰਬਰ ਤੋਂ ਬਾਅਦ ਉਹ 10 ਦਿਨ ਲੈਂਦੀ ਹੈਗੀ ਹੈ, ਦਸੰਬਰ ਦੇ ਵਿੱਚ ਉਹ 15 ਦਿਨ ਵੀ ਲੈ ਸਕਦੀ ਹੈ, ਜਨਵਰੀ ਦੇ ਵਿੱਚ ਇੱਕ ਮਹੀਨਾ ਵੀ ਲੈ ਸਕਦੀ ਹੈ, 18 ਦਿਨ, 20 ਦਿਨ, 22 ਦਿਨ ਵੀ ਲੈ ਸਕਦੀ ਹੈ ਜੇ ਧੁੱਪ ਨਹੀਂ ਚੜ੍ਹਦੀ ਹੈਗੀ। ਮਤਲਬ ਡੇ ਡਿਗਰੀ, ਡੇ ਲਕਸ ਬਹੁਤ ਜ਼ਿਆਦਾ ਮੈਟਰ ਕਰਦਾ, ਸੋਇਲ ਟੈਂਪਰੇਚਰ ਬਹੁਤ ਜ਼ਿਆਦਾ ਮੈਟਰ ਕਰਦਾ ਕਿਸੇ ਫਸਲ ਦੀ ਜਰਮੀਨੇਸ਼ਨ ਲਈ। ਹੁਣ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ। ਤੁਹਾਡੀ ਫਸਲ ਆ ਜਿਹੜੀ ਉਹ 7 + 7 ਆਪਾਂ ਐਡ ਕਰੀਏ ਤਾਂ 45 ਡੇਜ਼ ਦੇ ਵਿੱਚ 14 ਜੋੜੀਏ ਤਾਂ ਲਗਭਗ 58 ਤੋਂ 64 65 ਦਿਨਾਂ ਦੇ ਵਿੱਚ ਤੁਹਾਡੀ ਮੂੰਗੀ ਵਧੀਆ ਤਿਆਰ ਹੋ ਸਕਦੀ। ਜੇ ਤੁਹਾਡੇ ਕੋਲੇ ਆਖਰੀ 10 ਦਿਨ ਅਪ੍ਰੈਲ ਦੇ ਵਿੱਚ ਤੁਸੀਂ ਮੂੰਗੀ ਬਿਜਾਈ ਕੀਤੀ ਹੈਗੀ ਹੈ ਜਾਂ ਉਸ ਤੋਂ ਪਹਿਲਾਂ, ਤਾਂ ਤੁਸੀਂ 15 ਜੁਲਾਈ ਤੋਂ ਪਹਿਲਾਂ ਇਹਨੂੰ ਕੱਟ ਲਵੋਗੇ, ਠੀਕ ਹੈ। ਪਰ ਮੇਰੀ ਇੱਕ ਬੇਨਤੀ ਹੈ ਕਿ ਜੇ ਖੇਤ ਦੇ ਵਿੱਚ ਜਾਨ ਆ ਤਾਂ ਉਹ ਦਿਖੂਗੀ ਫਸਲ 'ਚ। ਤਿੰਨ ਫਸਲਾਂ ਤੁਸੀਂ ਲੈ ਰਹੇ ਹੈਗੇ ਹੋ ਤਾਂ ਤੁਹਾਡਾ ਮੈਨੇਜਮੈਂਟ ਵੀ ਤਿੰਨ ਫਸਲਾਂ ਵਾਲਾ ਹੋਣਾ ਚਾਹੀਦਾ, ਤੁਹਾਡਾ ਦਿਲ ਵੀ ਤਿੰਨ ਫਸਲਾਂ ਵਾਲਾ ਹੋਣਾ ਚਾਹੀਦਾ, ਉਹਦਾ ਨਿਊਟ੍ਰੀਸ਼ਨ ਮੈਨੇਜਮੈਂਟ ਵੀ। ਮੂੰਗੀ ਕਿਸੇ ਵਾਹਣ ਦੇ ਵਿੱਚੋਂ 8 ਕੁਆਂਟਲ 5 ਕੁਆਂਟਲ ਹੋ ਜਾਂਦੀ ਹੈਗੀ ਹੈ, ਤਾਂ ਇਹ ਇੱਕ ਟੇਸਟ ਵਾਲੀ ਕ੍ਰੌਪ ਹੈ, ਕਲਰ ਕ੍ਰੌਪ ਹੈ, ਪਲਸ ਕ੍ਰੌਪ ਹੈ, ਤਾਂ ਇਹ ਬਹੁਤ ਸਾਰੀ ਮਾਤਰਾ ਦੇ ਵਿੱਚ ਪੋਟਾਸ਼ ਅਤੇ ਸਲਫਰ ਨੂੰ ਲੈ ਕੇ ਜਾਂਦੀ ਹੈ। ਇਹਨੂੰ ਵੀ ਦਿਓ ਅਤੇ ਅਗਲੀ ਫਸਲ ਨੂੰ ਵੀ ਦਿਓ। ਮੱਕੀ ਦੇ ਕੇਸ 'ਚ ਵੀ ਸੇਮ ਹੈਗਾ। ਸੋ ਆਉਣ ਵਾਲੇ ਦਿਨਾਂ ਵੀ ਤੁਹਾਡੇ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰੂੰਗਾ।
ਸੋਸ਼ਲ ਮੀਡੀਆ ਤੁਹਾਨੂੰ ਸਾਰੀਆਂ ਤਰ੍ਹਾਂ ਦੀਆਂ ਜਾਣਕਾਰੀਆਂ ਫੇਸਬੁੱਕ, ਇੰਸਟਾਗ੍ਰਾਮ, YouTube ਦੇ ਜ਼ਰੀਏ ਮਿਲਦੀਆਂ ਰਹਿੰਦੀਆਂ ਹੈਗੀਆਂ। ਛੋਟੀ ਰੀਲ ਤੇ ਵੱਡੀ ਵੀਡੀਓ ਨੂੰ ਦੇਖਣ ਦੇ ਲਈ ਆਪਣੇ ਚੈਨਲ ਤੇ ਬਣੇ ਰਹੋ। ਸਵੇਰ ਸ਼ਾਮ ਤੋਂ ਸਰਚ ਕਰਕੇ ਦੇਖ ਸਕਦੇ ਹੋ। ਜੇਕਰ ਨੋਟੀਫਿਕੇਸ਼ਨ ਵਗੈਰਾ ਨਹੀਂ ਆਉਂਦਾ ਤਾਂ ਤੁਹਾਨੂੰ ਜਾਣਕਾਰੀ ਹਰ ਰੋਜ਼ ਵਧੀਆ ਤਾਜ਼ਾ ਜਾਣਕਾਰੀ ਮਿਲਦੀ ਰਹੇਗੀ। ਬਹੁਤ ਬਹੁਤ ਧੰਨਵਾਦ, thank you.